ਇੱਦਾਂ ਜੀ ਕਿ ਜਿਹੜਾ ਤਿੰਨ ਨੌ ਆਪਣੀ ਜਿਹੜੀ ਬੀਤੇ ਦਿਨ ਨਿਕਲ ਕੇ ਗਿਆ ਹੈ, ਇਹ ਰਾਤ ਨੂੰ ਆਪਣੀ ਜਿਹੜੀ ਪੁਲਿਸ ਪਾਰਟੀ ਹੈ, ਹੁਣ ਅੱਜ ਕੱਲ੍ਹ ਅਸੀਂ ਅ, ਗਸ਼ਤ ਵਧਾਈ ਹੋਈ ਹੈ ਆਪਣੇ ਜ਼ਿਲ੍ਹੇ 'ਚ, ਹਾਈਵੇਜ਼ ਦੀ ਵੀ ਤੇ ਪੀਸੀਆਰ ਪਾਰਟੀਆਂ ਵੀ ਐਕਟੀਵੇਟ ਕੀਤੀਆਂ ਹੋਈਆਂ, ਲਿੰਕ ਰੋਡਸ ਤੇ ਵੀ ਅਸੀਂ ਵਧਾਈ ਹੋਈ ਹੈ ਗਸ਼ਤ। ਤੇ ਉਹ ਜਦੋਂ ਗਸ਼ਤ ਕਰ ਰਹੇ ਸੀ ਤੇ ਉਹ ਜਿਹੜਾ ਆਪਣਾ ਅ, ਪੱਕੇ ਵਾਲਾ ਅੱਡੇ ਦੇ ਕੋਲ ਪਹੁੰਚੇ ਤੇ ਉਹਨਾਂ ਨੂੰ ਕੁਝ ਮ- ਦੋ ਮੋਨੇ ਨੌਜਵਾਨ ਜਿਹੜੇ ਹੈਗੇ ਦਿਸੇ ਨੇ ਹੈਗੇ ਆ, ਤੇ ਉਹ ਜਦੋਂ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਮੋਨੇ ਨੌਜਵਾਨ ਜਿਹੜੇ ਹੈਗੇ ਅਟੈਚੀ ਸੱਟ ਕੇ ਭੱਜ ਗਏ ਨੇ। ਉਹਨਾਂ ਨੇ ਪਿੱਛਾ ਤੇ ਕੀਤਾ ਪਰ ਹਨੇਰੇ ਦੀ ਓਟ ਲੈ ਕੇ ਉਹ ਕੇਰਾਂ ਅ, ਭੱਜਣ 'ਚ ਕਾਮਯਾਬ ਹੋ ਗਏ। ਜਦੋਂ ਅਟੈਚੀ ਖੋਲ੍ਹ ਕੇ ਦੇਖਿਆ ਤੇ ਉਹਦੇ 'ਚ ਆਪਾਂ ਨੂੰ ਅ, ਪਿਸਟਲ ਮਿਲੇ ਨੇ ਤੇ ਖਾਲੀ ਮੈਗਜ਼ੀਨ ਦੋ ਮਿਲੇ ਨੇ, ਜਿਹੜੇ ਪੰਜ ਪਿਸਟਲ ਪਲੱਸ ਉਹਨਾਂ ਦੇ ਵਿੱਚ ਮੈਗਜ਼ੀਨ ਸੀ ਤੇ ਇੱਕ ਦੋ ਇਹ ਨਾਲ ਮੈਗਜ਼ੀਨ ਐਕਸਟਰਾ ਸੀ, ਕਾਰਤੂਸ ਕੋਈ ਨਹੀਂ ਮਿਲਿਆ। ਫਿਰ ਜਿਸ ਦੇ ਚੱਲਦੇ ਅਸੀਂ ਇੱਕ ਪਰਚਾ ਅਸਲਾ ਐਕਟ ਦੇ ਅੰਡਰ ਇੱਕ ਸੌ ਪੈਂਤੀ ਨੰਬਰ ਮੁਕੱਦਮਾ ਹੈਗਾ, ਇਹ ਆਪਾਂ ਸਦਰ ਫਰੀਦਕੋਟ ਥਾਣੇ ਦਾ ਕਿਉਂਕਿ ਏਰੀਆ ਸੀ ਉੱਥੇ ਦਰਜ ਕੀਤਾ ਜੀ। ਤੇ ਹੁਣ ਉਹ ਬੰਦਿਆਂ ਦੀ ਅਸੀਂ ਭਾਲ ਕਰ ਰਹੇ ਹਾਂ, ਅਲੱਗ-ਅਲੱਗ ਟੀਮਾਂ ਬਣਾਈਆਂ ਤੇ ਉਮੀਦ ਹੈ, ਸਾਡੀ ਕੋਸ਼ਿਸ਼ ਵੀ ਹੈ ਤੇ ਜਲਦੀ ਇਸ ਚੀਜ਼ ਨੂੰ ਬੰਦੇ ਵੀ ਅਸੀਂ ਫੜ ਲਾਂਗੇ।
ਕਦੋਂ
ਸਰ, ਕੀ ਲੱਗਦਾ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਇਹ ਤਾਂ ਹੁਣ ਉਹਨਾਂ ਦੇਖੋ, ਪੰਜ ਵੈਪਨ ਇਕੱਠੇ ਮਿਲਣੇ ਤੇ ਇਟਸੈਲਫ ਹੀ ਬੜੀ ਵੱਡੀ ਗੱਲ ਹੈਗੀ ਹੈ, ਤੇ ਕਿਸ ਪਰਪਸ ਵਾਸਤੇ ਅਸੀਂ ਇਹ ਬੰਦੇ ਜਦੋਂ ਅਸੀਂ ਫੜ ਲਾਂਗੇ ਫਿਰ ਸਾਨੂੰ ਕਲੀਅਰ ਹੋਏਗਾ।
ਕਦੋਂ ਦੀ ਘਟਨਾ ਹੈ ਇਹ?
ਇਹ ਤਿੰਨ ਨੌ ਰਾਤ ਨੂੰ।
ਫਰੀਦਕੋਟ ਤੋਂ ਬਾਹਰ ਤੱਕ ਕੋਈ ਤਾਲੁਕ ਲੱਗਦਾ ਹੈ?
ਨਹੀਂ, ਇਹ ਦੇਖੋ, ਇੱਕ ਆਪਾਂ ਗੈਸ ਕਰ ਲਈਏ ਤੇ ਉਹਦਾ ਕੋਈ ਜਦ ਤਾਈਂ ਬੰਦੇ ਨਹੀਂ ਫੜੇ ਜਾਂਦੇ ਅਸੀਂ ਤੁਹਾਨੂੰ ਕੋਈ ਠੋਸ ਜਵਾਬ ਨਹੀਂ, ਉਹਦੀ ਪੁੱਛ ਪੜਤਾਲ ਤੋਂ ਬਾਅਦ ਹੀ ਫਿਰ ਠੋਸ ਚੀਜ਼ ਮਿਲੇਗੀ। ਹਾਲ ਦੀ ਘੜੀ ਸਾਨੂੰ ਇੱਕ ਵੈਪਨ ਮਿਲੇ, ਦੋ ਬੰਦੇ ਜਿਹੜੇ ਉਹ ਅਟੈਚੀ ਸੁੱਟ ਕੇ ਅ, ਭੱਜੇ ਸੀ ਉਹਨਾਂ ਚੋਂ।
ਕੋਈ ਸੀਸੀਟੀਵੀ ਵਗੈਰਾ ਕੋਈ ਨਹੀਂ?
ਇਹ ਸਾਰੀਆਂ ਹੀ ਖੰਗਾਲ ਰਹੇ ਹਾਂ ਜੀ। ਸਹੀ ਹਜੇ ਅਸੀਂ ਸਾਰਾ ਕੁਛ ਚੈੱਕ ਕਰ ਰਹੇ ਹਾਂ ਜਦੋਂ ਸਾਨੂੰ ਕੋਈ ਲੀਡ।
ਸਰ, ਇਹ ਵੈਪਨ ਦੇਸੀ ਹੈ ਜਾਂ?
ਵੀ ਇਹ ਕੇਰਾਂ ਜੀ ਦੇਖੋ ਬਣੇ ਜਿਹਨੂੰ ਕੀ ਲੱਗਦੇ, ਹਜੇ ਐਫਐਸਐਲ ਭੇਜਾਂਗੇ, ਉੱਥੋਂ ਦੇਖਣ ਨੂੰ ਤੇ ਸੋਫਿਸਟੀਕੇਟਡ ਵੈਪਨ ਲੱਗਦੇ ਹੈਗੇ ਨੇ। ਐਫਐਸਐਲ ਜਦੋਂ ਸਾਡੀ ਇਹ ਜਾਂਦੀ ਹੁੰਦੀ ਹੈ ਫਿਰ ਉੱਥੋਂ ਸਾਰਾ ਪਤਾ ਲੱਗਦਾ ਇਹ ਕਿੱਦਾਂ ਦਾ।
ਵੈਸੇ ਹੈ ਕਿਸ ਟਾਈਪ ਦੇ ਸਰ?
ਮੈਗਜ਼ੀਨ ਵਾਲੇ ਹੈ ਜੀ, ਜਿਹਨੂੰ ਕੀ ਕਹਿੰਦੇ ਆ, ਸਿੰਗਲ ਸ਼ਾਟ ਨਹੀਂ ਹੈਗਾ, ਮੈਗਜ਼ੀਨ ਵਾਲੇ ਨੇ।